ਲਓ ਜੀ ਵੀਰੋ, ਬਰਨਾਲੇ ਦੇ ਵਿੱਚ ਜੇ ਕੋਈ ਵੀਰ ਕੋਠੀ ਖਰੀਦਣ ਦੇ ਬਾਰੇ ਸੋਚ ਰਿਹਾ ਹੈਗਾ ਤਾਂ ਦੋ ਕੋਠੀਆਂ ਅਵੇਲੇਬਲ ਨੇਗੀਆਂ, ਜਮਾ ਬਠਿੰਡੇ ਵਾਲੇ ਮੇਨ ਰੋਡ ਦੇ ਨਾਲ ਦੀ ਲੋਕੇਸ਼ਨ ਆ। ਚੰਡੀਗੜ੍ਹ ਨੂੰ ਨਿਕਲਣਾ ਤੁਸੀਂ, ਮੋਗੇ ਨੂੰ ਨਿਕਲਣਾ, ਲੁਧਿਆਣੇ ਨੂੰ ਨਿਕਲਣਾ, ਬਠਿੰਡੇ ਨੂੰ ਨਿਕਲਣਾ, ਮਾਨਸਾ ਨੂੰ ਨਿਕਲਣਾ, ਤਾਂ ਤੁਸੀਂ ਸਿਰਫ ਅੱਧੀ ਕਿਲੋਮੀਟਰ ਦਾ ਤਾਂ ਜ਼ਿਆਦਾ ਮਤਲਬ ਹੋ ਜਾਊਗਾ ਵੀ ਢਾਈ ਸੌ ਮੀਟਰ ਦੇ ਡਿਸਟੈਂਸ ਦੇ ਉੱਤੇ ਤੁਸੀਂ ਮੇਨ ਰੋਡ ਤੇ ਫੋਰ ਲੇਨ ਦੇ ਉੱਤੇ ਚੜ੍ਹ ਸਕਦੇ ਇੱਥੋਂ, ਠੀਕ ਹੈ। ਤੇ ਕੋਠੀਆਂ ਤੁਹਾਨੂੰ ਦਿਖਾਉਣਾ, ਬਹੁਤ ਟੌਪ ਕਲਾਸ ਦਾ ਜਿਹੜਾ ਕੰਮ ਹੋਇਆ ਹੋਇਆ ਹੈਗਾ ਤੇ ਹੁਣ ਦਰਵਾਜ਼ਿਆਂ ਦਾ ਤੇ ਕਿਚਨ ਦਾ ਕੰਮ ਹੋ ਰਿਹਾ ਹੈਗਾ। ਸਾਰੇ ਦਾ ਸਾਰਾ ਐਮ ਡੀ ਐਫ ਦੇ ਵਿੱਚ ਇੱਕ ਕਰਨਾਗਾ। ਕਿੱਦਾਂ ਕਿੱਦਾਂ ਦਾ ਡਿਜ਼ਾਈਨ ਜਿਹੜਾ ਬਣਨਾ ਗਾ ਇਹਦਾ, ਕੀ ਕੀ ਮਟੀਰੀਅਲ ਯੂਜ਼ ਹੋਣਾ?
ਇਹ 'ਤੇ ਮਾਈਕਾ ਲੱਗੂਗੀ ਸਾਰਾ ਪਾ ਕੇ ਵਧੀਆ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਐਮ ਆਰ ਐਚ ਬੋਰਡ ਲੱਗੀ ਜਾਂਦਾ।
ਕਿੰਨੀ ਕਿੰਨੀ ਕੁ ਲਾਈਫ ਹੋਵੇ ਨਾ ਗੇਟਾਂ ਦੀ?
ਇਹਨੂੰ ਵੀ ਕੋਈ ਦਿੱਕਤ ਹੀ ਨਹੀਂ ਹੁੰਦੀ।
ਲਾਈਫ ਟਾਈਮ ਹੂੰ
ਹਾਂਜੀ, ਪੰਜਾਹ ਸਾਲ ਤੱਕ ਗਰੰਟੀ ਹੈ ਜੀ ਆਪਣੀ, ਕੁਛ ਵੀ ਹੋਏ।
ਪੰਜਾਹ ਸਾਲ ਤੱਕ ਦੀ ਗਰੰਟੀ ਹੈ, ਯਾਨੀ ਇਸ ਤਰ੍ਹਾਂ ਦਾ ਕੁਆਲਿਟੀ ਜਿਹੜੀ ਯੂਜ਼ ਹੋਣੀ ਹੈਗੀ, ਠੀਕ ਹੈ।
ਪੂਰਾ ਵਧੀਆ ਮਾਈਕਾ।
ਪੱਥਰ ਵਗੈਰਾ ਲੱਗਿਆ ਉਹ ਬਹੁਤ ਸੋਹਣਾ ਗਾ A to Z। ਬਾਕੀ ਤੁਹਾਨੂੰ ਅੰਦਰੋਂ ਵੀ ਦਿਖਾਇਆ ਨਾ, ਹਾਲੇ ਕੰਮ ਚੱਲ ਰਿਹਾ ਹੈਗਾ। ਤੇ ਬਾਕੀ ਜੇ ਤੁਸੀਂ ਆਪਣੀ ਲੋੜ ਦੇ ਅਕੋਰਡਿੰਗਲੀ ਹੁਣ ਕੁਛ ਆ ਕੇ ਮੋਡੀਫਾਈ ਕਰਵਾਉਣਾ ਚਾਹੁੰਦੇ ਹੋ, ਜੇ ਤੁਹਾਡਾ ਸੌਦਾ ਹੁੰਦਾ, ਠੀਕ ਹੈ। ਆਹ ਕਿਚਨ ਆ, ਸਾਰਾ ਕੰਮ ਪੂਰਾ ਇੱਕ ਨੰਬਰ ਦਾ ਹੋਣਾ ਇੱਥੇ। ਤੇ ਤੁਹਾਨੂੰ ਵਾਸ਼ਰੂਮ ਵਗੈਰਾ ਦਿਖਾ ਦਿੰਦੇ ਆ। A to Z ਸਾਰਾ ਕੰਮ ਬਹੁਤ ਸੋਹਣਾ ਕੋਠੀ ਦੇ ਵਿੱਚ ਹੋਣਾਗਾ। ਜੇ ਤੁਸੀਂ ਟੋਟਲੀ ਕੰਮ ਰੈਡੀ ਲੈਣਾਗਾ, ਕਪਬੋਰਡ ਹੋ ਗਏ, ਹੋਰ ਸਾਰਾ ਹੋ ਗਿਆ, ਉਹ ਵੀ ਤੁਸੀਂ ਉਸ ਤਰ੍ਹਾਂ ਲੈ ਸਕਦੇ ਹੋਗੇ। ਤੇ ਬਾਕੀ ਜੇ ਤੁਸੀਂ ਆਪਣੀ ਲੋੜ ਦੇ ਮੁਤਾਬਕ ਕੋਈ ਕਸਟਮਾਈਜੇਸ਼ਨ ਕਰਾ ਕੇ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਇੱਕ ਸੌ ਅੱਸੀ ਗਜ਼ ਦੇ ਵਿੱਚ ਇਹ ਜਿਹੜਾ ਕੋਠੀ ਹੈਗੀ ਰੈਡੀ ਹੈਗੀ, ਠੀਕ ਹੈ। ਤੇ ਦੋ ਰੂਮ ਉੱਪਰ ਨੇਗੇ, ਦੋ ਬੈੱਡਰੂਮ ਥੱਲੇ ਨੇਗੇ। ਬਾਕੀ ਆਹ ਵਾਸ਼ਿੰਗ ਏਰੀਆ ਆ ਗਿਆ, ਲੌਬੀ ਹੈਗੀ ਹੈਗੀ ਤੇ ਲੌਬੀ ਦੇਖੋ ਪੂਰੀ ਖੁੱਲ੍ਹੀ ਹੈਗੀ ਤੇ ਗੈਸਟ ਰੂਮ ਹੈਗਾ ਉਹ ਬਹੁਤ ਸੋਹਣਾ ਹੈਗਾ, ਠੀਕ ਹੈ। ਤੇ ਰੇਟ ਹੈਗਾ ਜਿਹੜਾ, ਜਿਸ ਤਰ੍ਹਾਂ ਬਰਨਾਲੇ ਦੇ ਵਿੱਚ ਪ੍ਰਾਪਰਟੀ ਦੇ ਰੇਟ ਇਸ ਟਾਈਮ ਵਧੇ ਹੋਏ ਨੇ, ਤਾਂ ਉਹਨਾਂ ਦੇ ਨਾਲੋਂ ਇਸ ਲੋਕੇਸ਼ਨ ਦਾ ਜਿਹੜਾ ਰੇਟ ਹੈਗਾ ਤੁਹਾਨੂੰ ਕਾਫੀ ਜਾਇਜ਼ ਮਿਲ ਜੂਗਾ। ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਨੰਬਰ ਜਿਹੜਾ ਹੈ ਸਕਰੀਨ ਦੇ ਉੱਤੇ ਗੱਲਬਾਤ ਕਰ ਸਕਦੇ ਹੋਗੇ। ਤੇ ਉੱਪਰੋਂ ਵੀ ਤੁਹਾਨੂੰ ਗੇੜਾ ਮਰਵਾ ਦਿੰਦੇ, ਆ ਜਾਓ। ਤੇ ਇਸ ਕੋਠੀ ਦੇ ਵਿੱਚ ਉੱਪਰਲੇ ਪਾਸੇ ਇੱਕ ਬੈੱਡਰੂਮ ਆ ਤੇ ਸਾਹਮਣੇ ਆ ਸਫੈਦਿਆਂ ਦੀ ਪਰਲੀ ਸਾਈਡ ਡੀ ਮਾਰਟ ਆ, ਡੀ ਮਾਰਟ ਕੋਲੇ ਆ, ਈਟਨ ਪਲਾਜ਼ਾ ਕੋਲੇ ਹੈਗਾ, ਠੀਕ ਹੈ। ਮੇਨ ਰੋਡ ਦੇ ਉੱਤੇ ਲੋਕੇਸ਼ਨ ਹੈਗੀ। ਉਹ ਸਾਹਮਣੇ ਰਹਿ ਗਿਆ ਜਿਹੜਾ ਬਠਿੰਡਾ ਚੰਡੀਗੜ੍ਹ ਵਾਲਾ ਰੋਡ ਆ, ਠੀਕ ਹੈ। ਲਸ਼ ਗ੍ਰੀਨ ਏਰੀਆ ਪੂਰਾ ਬਹੁਤ ਸੋਹਣਾ। ਤੇ ਦੋ ਕੋਠੀਆਂ ਇਕੱਠੀਆਂ ਨੇਗੀਆਂ, ਇੱਕ ਵੀ ਲੈ ਸਕਦੇ ਹੋ ਤੁਸੀਂ ਤੇ ਦੋਨੇ ਇਕੱਠੀਆਂ ਲੈ ਸਕਦੇ ਹੋ। ਉਹ ਸਾਹਮਣੇ ਏ ਨਾਈਨ ਹੋਟਲ ਆ ਗਿਆ। ਬਹੁਤ ਸੋਹਣਾ ਕੰਮ ਹੋਇਆ ਹੋਇਆ, ਓਕੇ ਰਿਪੋਰਟ ਆ ਜਮਾ।